ਡਾਲੀ ਹੁੰਦੀ ਗਜਾ ਕਰਨ ਵਾਸਤੇ। ਹੁਣ ਗਜਾ ਵਾਲੇ ਵਾਸਤੇ ਦੋ ਪ੍ਰਸ਼ਾਦੇ ਸਵੇਰੇ, ਦੋ ਰਾਤ ਨੂੰ, ਚਾਰ ਪ੍ਰਸ਼ਾਦੇ ਹੋ ਗਏ। ਤੇ ਗਲਾਸ ਦੁੱਧ ਦਾ ਸਵੇਰੇ, ਗਲਾਸ ਸ਼ਾਮ ਨੂੰ, ਅੱਧਾ ਕਿਲੋ ਦੁੱਧ ਹੋ ਗਿਆ ਰੋਜ਼ ਦਾ। ਮਹੀਨੇ ਦਾ ਦੁੱਧ ਕਿੰਨਾ ਬਣਿਆ ਬੋਲੋ? 15 ਕਿਲੋ। ਤੇ ਪ੍ਰਸ਼ਾਦੇ ਕਿੰਨੇ ਬਣੇ? ਚਾਰ ਪ੍ਰਸ਼ਾਦੇ ਇੱਕ ਦਿਨ ਦੇ ਹਿਸਾਬ ਨਾਲ ਕਿੰਨੇ ਬਣੇ? 30 ਦਿਨ ਨੇ, ਚਾਰ ਪ੍ਰਸ਼ਾਦੇ, ਬੋਲੋ, 120। 120 ਰੋਟੀਆਂ ਇੱਕ ਮਹੀਨੇ ਦੀਆਂ ਬਣ ਗਈਆਂ, 15 ਕਿਲੋ ਦੁੱਧ ਬਣ ਗਿਆ। ਲੰਗਰ 'ਚ ਪੈ ਜਾਂਦਾ ਸੀ, ਗਜਾ ਹੁੰਦੀ ਸੀ ਤੇ ਸਾਡਾ ਹਿੱਸਾ ਨਿਕਲੀ ਜਾਂਦਾ ਸੀ। ਤੇ ਅੱਜ ਤੇ ਆ ਭੈਣਾਂ ਸਾਡੀਆਂ ਪੁਰਾਣੀਆਂ ਮਾਈਆਂ ਕੋਈ ਕੋਈ ਪਕਾਉਂਦੀਆਂ, ਪੰਜ ਸੱਤ ਫੁਲਕੇ ਵੱਧ ਪਕਾ ਕੇ ਰੱਖਦੀਆਂ ਸੀ ਉਹਦੇ 'ਚ, ਚੰਗੇਰ 'ਚ, ਆਇਆ ਗਿਆ ਕੋਈ ਆ ਸਕਦਾ ਹੈ, ਵੱਧ ਪੱਕਦੇ ਸੀ। ਤੇ ਅੱਜ ਕੱਲ ਤੇ ਆਪਣੇ ਵਾਲਿਆਂ ਨੂੰ ਫਿਕਰ ਹੈ ਵੀ ਸਾਨੂੰ ਵੀ ਰੋਟੀ ਮਿਲਣੀ ਕਿ ਨਹੀਂ ਮਿਲਣੀ ਗ੍ਰੰਥੀਆਂ। ਚਾਰ ਐਕਸਟਰਾ ਪ੍ਰਸ਼ਾਦੇ ਕਿਹੜਾ ਪਕਾਵੇ, ਚਾਰ ਰੋਟੀਆਂ, ਇੰਨਾ ਆਟਾ। ਪਹਿਲਾਂ ਪੁੱਛ ਲੈਂਦੇ ਵੀ ਆਟਾ ਗੁੰਨ੍ਹਾਂ, ਮੈਂ ਵੇਖਿਆ ਕਿੰਨਾ ਕੁ ਆਟਾ ਗੁੰਨ੍ਹਾਂ, ਰੋਟੀਆਂ ਦੋ ਖਾਓਗੇ ਕਿ ਚਾਰ? ਪੁੱਛਣਗੀਆਂ ਮਾਈਆਂ, ਤੇਰੀਆਂ ਚਾਰ ਲਾ ਦਿਆਂ, ਤੇਰੀਆਂ ਤਿੰਨ ਲਾ ਦਿਆਂ, ਐਦਾਂ ਪੁੱਛਦੀਆਂ ਮਾਈਆਂ, ਤੇਰੀਆਂ ਤਿੰਨ, ਤਿੰਨ ਤੇਰੀਆਂ, ਤੇਰੀਆਂ ਕਿੰਨੀਆਂ? ਤਿੰਨ। ਉਹ ਬਾਪੂ, ਉਹ ਤੂੰ ਵੀ ਦੱਸ ਦੇ ਤੇਰੀਆਂ ਕਿੰਨੀਆਂ ਲਾ ਦਿਆਂ। ਉਹ ਫਿਰ ਕਹਿੰਦਾ ਮੇਰੀਆਂ ਤਿੰਨ। ਜਿਹੜਾ ਵਿਚਾਰਾ ਵੱਡਾ ਸਾਰਾ, ਉਹ ਜਿਹਨੇ 8-10 ਕਹਿਣੀਆਂ ਸੀ, ਉਹ ਚੁੱਪ ਹੀ, ਪੰਜ ਕੁ ਮੇਰੀਆਂ ਕਰ ਦਿਓ। ਇਦਾਂ ਹੀ ਕਹਿਣਾ ਹੋਵੇ ਪੰਜ ਕੁ। ਹੁਣ ਜਿਹੜੇ ਬੰਦੇ ਦਾ ਢਿੱਡ ਹੀ ਨਹੀਂ ਭਰਦਾ, ਜਿਹਨੂੰ 10 ਰੋਟੀਆਂ ਚਾਹੀਦੀਆਂ, ਫਿਰ ਵਿਚਾਰਾ ਕਹਿੰਦਾ ਪੰਜ ਕੁ ਮੇਰੀਆਂ, ਬੇਸ਼ਰਮੀ ਦਾ ਮਾਰਾ ਕੀ ਕਵੇ। ਇਹ ਸੱਚੀ ਹੈ ਗੱਲ।